ਸਨਾਤਨ ਅਤੇ ਹਿੰਦੂ ਧਰਮ ਪ੍ਰਤੀ ਹਿੰਦੂ ਸਮੁਦਾਇ ਨੂੰ ਜਾਗਰੂਕ ਕਰਨ ਲਈ ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਪਿਛਲੇ ਦਿਨਾਂ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਮੰਦਿਰ ਕਮੇਟੀਆਂ ਅਤੇ ਹਿੰਦੂ ਸੰਗਠਨਾਂ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਸ਼ਹਿਰ ਦੇ ਇਤਿਹਾਸਿਕ ਸ਼੍ਰੀ ਦੁਰਗਿਆਣਾ ਤੀਰਥ, ਸ਼ਿਵਾਲਾ ਬਾਗ ਭਾਈਆਂ, ਮੰਦਿਰ ਮਾਤਾ ਲਾਲ ਦੇਵੀ ਅਤੇ ਹੋਰ ਪ੍ਰਮੁੱਖ ਮੰਦਰਾਂ ਵਿੱਚ ਜਾ ਕੇ ਕਮੇਟੀ ਮੈਂਬਰਾਂ ਨਾਲ ਮੁਲਾਕਾਤ ਤੋਂ ਬਾਅਦ ਸਭਾ ਦੇ ਪ੍ਰਧਾਨ ਅਸ਼ਵਨੀ ਸੇਖੜੀ ਦੀ ਅਗਵਾਈ ਹੇਠ ਸ਼੍ਰੀ ਹਰੀ ਮੰਦਿਰ, ਗੋਪਾਲ ਮੰਦਿਰ, ਪ੍ਰਾਚੀਨ ਅਤੇ ਇਤਿਹਾਸਿਕ ਮੰਦਿਰ ਸ਼੍ਰੀ ਰਾਮ ਤਲਾਈ ਵਿਖੇ ਠਾਕੁਰ ਜੀ ਦਾ ਦਰਸ਼ਨ ਕਰ ਆਸ਼ੀਰਵਾਦ ਲੈਂਦਿਆਂ ਮੰਦਿਰ ਕਮੇਟੀਆਂ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ ਗਈ। ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਪੁੱਜਣ ਤੇ ਸ਼੍ਰੀ ਹਰੀ ਮੰਦਿਰ ਜੰਝ ਘਰ ਸੁਸਾਇਟੀ ਦੇ ਅਹੁਦੇਦਾਰਾਂ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਹੈਪੀ ਅਰੋੜਾ, ਸਤਪਾਲ ਠਾਕੁਰ, ਮਦਨ ਮਹਾਜਨ, ਜੋਗਿੰਦਰਪਾਲ, ਪੰਡਿਤ ਮਹਾਵੀਰ ਪ੍ਰਸਾਦ ਅਤੇ ਨਹਿਰੂ ਕਲੋਨੀ ਸ਼ਿਵ ਮੰਦਿਰ ਦੇ ਪ੍ਰਧਾਨ ਰਾਮਪਾਲ ਸ਼ਰਮਾ ਨੇ ਸਭਾ ਦੇ ਮੈਂਬਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਮੰਦਿਰ ਕਮੇਟੀ ਦੇ ਮੈਂਬਰਾਂ ਅਤੇ ਸੰਗਤ ਨੂੰ ਸੰਬੋਧਨ ਕਰਦਿਆਂ ਸਭਾ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸੇਖੜੀ ਨੇ ਹਿੰਦੂ ਧਰਮ ਦੇ ਇਤਿਹਾਸ ਅਤੇ ਸੰਸਕ੍ਰਿਤੀ ਤੇ ਚਾਨਣਾ ਪਾਉਂਦਿਆਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਹਿੰਦੂ ਧਰਮ ਲਈ ਬਹੁਤ ਸਾਰੀਆਂ ਚੁਣੌਤੀਆਂ ਵੱਧ ਰਹੀਆਂ ਹਨ ਅਤੇ ਹਿੰਦੂ ਧਰਮ ਨੂੰ ਕਿਸੇ ਨਾ ਕਿਸੇ ਤਰੀਕੇ ਢਾਹਾ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਠੱਲ੍ਹ ਪਾਉਣਾ ਬਹੁਤ ਜ਼ਰੂਰੀ ਹੈ ਅਤੇ ਉਹਨਾਂ ਹਿੰਦੂਤਵ ਦੇ ਪ੍ਰਚਾਰ ਤੇ ਪ੍ਰਸਾਰ ਲਈ ਸਭ ਦੇ ਸਹਿਯੋਗ ਲਈ ਅਪੀਲ ਕੀਤੀ। ਮੰਦਿਰ ਕਮੇਟੀ ਵੱਲੋਂ ਇਸ ਕਾਰਜ ਲਈ ਉਹਨਾਂ ਨੂੰ ਆਪਣਾ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ। ਸ਼੍ਰੀ ਗੋਪਾਲ ਮੰਦਿਰ ਪੁੱਜਣ ਤੇ ਸਭਾ ਦੇ ਮੈਂਬਰਾਂ ਨੇ ਠਾਕੁਰ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ। ਮੰਦਿਰ ਕਮੇਟੀ ਵੱਲੋਂ ਸਰਪ੍ਰਸਤ ਵਿਨੋਦ ਆਨੰਦ, ਪ੍ਰਧਾਨ ਕੈਲਾਸ਼ ਕਲਹਨ, ਮੀਤ ਪ੍ਰਧਾਨ ਰਕੇਸ਼ ਤੁਲੀ, ਨਰੇਸ਼ ਆਨੰਦ, ਸੁਨੀਲ ਆਨੰਦ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸੁਖਮਿੰਦਰ ਸਿੰਘ ਪਿੰਟੂ ਅਤੇ ਅਸ਼ਵਨੀ ਮਹਾਜਨ ਨੇ ਸਭਾ ਦੇ ਸਾਰੇ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਅਤੇ ਮੰਦਿਰ ਕਮੇਟੀ ਵੱਲੋਂ ਇਸ ਮੁਹਿੰਮ ਵਿੱਚ ਮੋਢੇ ਨਾਲ ਮੋਢਾ ਲਾ ਕੇ ਪੂਰਾ ਸਮਰਥਨ ਦੇਣ ਦੀ ਗੱਲ ਆਖੀ। ਸਭਾ ਦੇ ਸਾਰੇ ਮੈਂਬਰ ਪ੍ਰਾਚੀਨ ਇਤਿਹਾਸਿਕ ਸ਼੍ਰੀ ਰਾਮ ਤਲਾਈ ਮੰਦਿਰ ਪੁੱਜੇ ਅਤੇ ਉਹਨਾਂ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈ ਕੇ ਇਸ ਮੁਹਿੰਮ ਬਾਰੇ ਮੰਦਿਰ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਸਨਾਤਨ ਅਤੇ ਹਿੰਦੂ ਧਰਮ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਬਹੁਤ ਜ਼ਰੂਰੀ ਹੈ ਅਤੇ ਹਿੰਦੂ ਧਰਮ ਦੇ ਪ੍ਰਚਾਰ ਅਤੇ ਹਿੰਦੂਤਵ ਨੂੰ ਉੱਚਾ ਚੁੱਕਣ ਲਈ ਲਗਾਤਾਰ ਕੀਤੇ ਜਾ ਰਹੇ ਯਤਨਾਂ ਨੂੰ ਘਰ ਘਰ ਤੱਕ ਲੈ ਜਾਣ ਬਾਰੇ ਵਿਚਾਰ ਸਾਂਝੇ ਕੀਤੇ ਗਏ। ਮੰਦਿਰ ਕਮੇਟੀ ਵੱਲੋਂ ਚੇਅਰਮੈਨ ਕੇਵਲ ਕ੍ਰਿਸ਼ਨ ਮਹਾਜਨ, ਪ੍ਰਧਾਨ ਅਨਿਲ ਅਰੋੜਾ, ਮੀਤ ਪ੍ਰਧਾਨ ਪੁਰਸ਼ੋਤਮ ਮਹਾਜਨ, ਜਨਰਲ ਸਕੱਤਰ ਅਸ਼ਵਨੀ ਗੁਪਤਾ, ਮਨੀਸ਼ ਮਹਾਜਨ, ਗੋਪਾਲ ਮਹਾਜਨ, ਬ੍ਰਿਜ ਲਾਲ ਭਾਟੀਆ, ਵਰੁਣ ਮਹਾਜਨ ਅਤੇ ਅੰਕਿਤ ਸ਼ਰਮਾ ਨੇ ਸਾਰੇ ਮੈਂਬਰਾਂ ਨੂੰ ਪੂਰਾ ਸਮਰਥਨ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਸਭਾ ਦੇ ਮਹਾਜਨ ਵਿੰਗ ਪੰਜਾਬ ਦੇ ਪ੍ਰਧਾਨ ਗੁਲਸ਼ਨ ਮਹਾਜਨ, ਭਾਰਤੀ ਜਨਤਾ ਪਾਰਟੀ ਵਪਾਰ ਸੈੱਲ ਪੰਜਾਬ ਦੇ ਸਕੱਤਰ ਰਾਜੀਵ ਅਨੇਜਾ, ਸੁਭਾਸ਼ ਮਹਾਜਨ, ਜਤਿੰਦਰ ਮਹਾਜਨ, ਅਸ਼ਵਨੀ ਮਹਾਜਨ ਅਤੇ ਡਾਕਟਰ ਸੁਰੇਸ਼ ਸੂਦ ਵੀ ਮੌਜੂਦ ਸਨ।
जो राम को लाए हैं, हम को लाएंगे, पंजाब में अब की हम भगवा फहराएंगे, पंजाब में अब हम भगवा फहराएंगे, जो राम को लाए हैं।
ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ। ਅੰਮ੍ਰਿਤਸਰ 'ਚ ਲਗਭਗ 10 ਮੰਦਰਾਂ 'ਚ ਆਪਾਂ ਗਏ ਹਾਂ ਸਵੇਰ ਤੋਂ ਔਰ ਹੁਣ ਵੀ ਇੱਕ ਮੰਦਰ ਹੋਰ ਜਾਣਾ ਹੈ ਅਸੀਂ ਆਪਣਾ ਮੱਥਾ ਟੇਕਣ ਵਾਸਤੇ ਔਰ ਸਾਰੀ ਕਮੇਟੀਆਂ ਮਿਲ ਰਹੇ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਅੰਮ੍ਰਿਤਸਰ ਦੇ ਜਿਹੜੇ ਸਾਡੇ ਮੰਦਰਾਂ ਦੀਆਂ ਕਮੇਟੀਆਂ ਬੜੇ ਐਕਟਿਵ ਨੇ ਔਰ ਸਮਾਜ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਨਾਲ ਕਰ ਰਹੇ ਨੇ ਔਰ ਨਾਲ ਹੀ ਮੰਦਰਾਂ ਦੀ ਡਿਵੈਲਪਮੈਂਟ ਲਈ ਵਰਕ ਕਰ ਰਹੇ ਨੇ। ਸਨਾਤਨੀ ਨੇ, ਦਿਲੋਂ ਸਨਾਤਨ ਜੁੜੇ ਨੇ ਔਰ ਮੈਂ ਸਮਝਦਾ ਕਿ ਅੱਜ ਸਮਾਜ ਦੇ ਜਿਸ ਤਰ੍ਹਾਂ ਸਪੋਰਟ ਮਿਲ ਰਹੀ ਹੈ ਵਿਸ਼ਵ ਸਨਾਤਨ ਧਰਮ ਸਭਾ ਨੂੰ, ਇਹਦਾ ਰੰਗ ਜਿਹੜਾ ਵਾ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ। ਔਰ ਜਗ੍ਹਾ ਜਗ੍ਹਾ 'ਤੇ ਜਿੱਥੇ ਵੀ ਅਸੀਂ ਜਾਂਦੇ ਹਾਂ, ਸਭ ਲੋਕ ਮਿਲ ਕੇ ਕਹਿ ਰਹੇ हैं, जो राम को लाए हैं हम उनको लाएंगे, जो राम को लाए हैं हम उसको लाएंगे। ਬਹੁਤ ਬਹੁਤ ਸ਼ੁਕਰ।
ਦੇਖੋ ਜੀ, ਅਸ਼ਵਨੀ ਸ਼ੇਖਰੀ ਜੋ ਸਨਾਤਨ ਧਰਮ, ਹਿੰਦੂ ਧਰਮ ਵਾਸਤੇ ਕਰ ਰਹੇ ਨੇ, ਉਹਦੀ ਮਿਸਾਲ ਤੇ ਅਸੀਂ ਸ਼ਬਦਾਂ ਨਾਲ ਨਹੀਂ ਦੇ ਸਕਦੇ। ਬਾਕੀ ਬਹੁਤ ਅੱਛਾ ਕੰਮ ਕਰ ਰਹੇ ਆ, ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਹਿੰਦੂ ਸਾਡਾ ਭਰਾ, ਸਨਾਤਨ ਧਰਮ ਦਾ ਭਰਾ, ਜਿਹੜਾ ਕਿ ਕੱਟੜ ਹਿੰਦੂ, ਕੱਟੜ ਸਨਾਤਨ ਧਰਮ ਆਪਣੀ ਕੌਮ ਨਾਲ ਪਿਆਰ ਕਰਦਾ ਹੈ, ਆਪਣੇ ਇਸ਼ਟ ਨਾਲ ਪਿਆਰ ਕਰਦਾ ਹੈ, ਉਹ ਇਸ ਸੰਸਥਾ ਨਾਲ ਜ਼ਰੂਰ ਜੁੜੇਗਾ ਤੇ ਆਪਣੇ ਧਰਮ ਨੂੰ, ਆਪਣੇ ਹਿੰਦੂ ਧਰਮ ਨੂੰ, ਆਪਣੇ ਸਨਾਤਨ ਧਰਮ ਨੂੰ ਅੱਗੇ ਲਿਆਉਣ ਵਾਸਤੇ ਆਪਣੀ ਜੀ ਜਾਨ ਲਗਾ ਦੇਗਾ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਸ਼੍ਰੀ ਅਸ਼ਵਨੀ ਸ਼ੇਖਰੀ ਜੀ ਦਾ ਧੰਨਵਾਦ ਕਰਨਾ, ਉਹਨਾਂ ਟੀਮ ਦਾ ਧੰਨਵਾਦ ਕਰਦਾ ਤੇ ਆਪਣੀ ਮੰਦਰ ਕਮੇਟੀ ਰਾਮ ਤਲਾਈ ਦਾ ਤਹਿ ਦਿਲ ਨਾਲ ਅਭਿਨੰਦਨ ਕਰਨਾ ਕਿ ਜਿਨ੍ਹਾਂ ਨੇ ਇਹਨਾਂ ਦਾ ਤਹਿ ਦਿਲ ਨਾਲ ਸਵਾਗਤ ਕੀਤਾ। ਗੁਲਸ਼ਨ ਮਹਾਜਨ ਜੀ ਨੇ ਪ੍ਰਯਾਸ ਕਰਕੇ ਮੰਦਰ ਵਿੱਚ ਲਿਆਏ ਆ। ਗੁਲਸ਼ਨ ਮਹਾਜਨ ਜੀ ਦਾ ਵੀ ਮੈਂ ਤਹਿ ਦਿਲ ਤੋਂ ਅਭਿਨੰਦਨ ਕਰਨਾ। ਸਾਡੇ ਸੁਭਾਸ਼ ਮਹਾਜਨ ਜੀ, ਅਸ਼ਵਨੀ ਮਹਾਜਨ ਜੀ, ਪੁਰਸ਼ੋਤਮ ਮਹਾਜਨ ਜੀ, ਸਾਰੇ ਇੱਥੇ ਉਪਲਬਧ ਨੇ, ਅਸ਼ਵਨੀ ਮਹਾਜਨ ਜੀ ਵੀ। ਬਾਕੀ ਰਾਮ ਤਲਾਈ ਮੰਦਰ ਇੱਕ ਪ੍ਰਾਚੀਨ ਮੰਦਰ ਹੈ। ਸ਼ੇਖਰੀ ਜੀ ਨੇ ਆਸ਼ਵਾਸਨ ਦਿਲਾਇਆ ਕਿ ਸਾਡੀ ਸਰਕਾਰ ਆਏਗੀ, ਅਸੀਂ ਇਹਨੂੰ ਇੱਕ ਉੱਨਤੀ ਦੀ ਓਰ ਲੈ ਕੇ ਵਿਸ਼ਵ ਦੇ ਵਿੱਚ ਇਹਦਾ ਨਾਂ ਪੈਦਾ ਕਰਾਂਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ
ਅੱਜ ਤੇ ਦੇਖੋ ਜੀ, ਮੈਨੂੰ ਪਤਾ ਕਿ ਪਹਿਲੇ ਬੜੇ ਚਿਰ ਪਹਿਲੇ ਆਇਆ ਸੀ, ਪੁਰਸ਼ੋਤਮ ਜੀ ਪਿਤਾ ਜੀ, ਉਹ ਮੈਨੂੰ ਲੈ ਕੇ ਆਏ ਸੀ ਇੱਥੇ ਤੇ ਉਹਨਾਂ ਨੇ ਉਹ ਇਸ ਮੰਦਿਰ ਦੇ ਅਧਿਅਕਸ਼ ਸੀ। ਤੇ ਮੈਨੂੰ ਅੱਜ ਬੜੇ ਚਿਰਾਂ ਬਾਅਦ ਅਸੀਂ ਪ੍ਰੋਗਰਾਮ ਬਣਾਇਆ ਸੀ, ਪੁਰਸ਼ੋਤਮ ਨੂੰ ਪੁੱਛਿਆ, ਮਨੀਸ਼ ਜੀ ਨੂੰ ਪੁੱਛਿਆ, ਉਹ ਕਹਿੰਦੇ ਤੁਸੀਂ ਆਓ ਉੱਧਰ ਸਾਡੇ ਮੰਦਿਰ ਦੇ ਵਿੱਚ। ਮੈਂ ਕਈ ਸਾਲਾਂ ਬਾਅਦ ਇੱਥੇ ਆਇਆ, ਬਾਕੀ ਪਹਿਲੇ ਹੀ ਆਉਂਦੇ ਰਹੇ ਔਰ ਅੱਜ ਮੈਨੂੰ ਇਤਿਹਾਸ ਦਾ ਪਤਾ ਲੱਗਾ ਹਨੂੰਮਾਨ ਜੀ ਦੇ ਬਾਰੇ ਕਿ ਉਹ ਮਤਲਬ ਦੋ ਹੀ ਮੰਦਿਰ ਹੈਗੇ ਆ, ਜਾਂ ਨੇਪਾਲ ਜਾਂ ਇੱਥੇ ਸਾਡੇ, ਪਰ ਮੈਨੂੰ ਇਹਦਾ ਪਤਾ ਨਹੀਂ ਸੀ। ਪਰ ਅੱਜ ਸੁਣ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਇਹ ਇੰਨੀ ਵਧੀਆ ਮਹਾਨ ਜਿਹੜੀ ਵੱਡੇ ਸਾਡੇ ਹਨੂੰਮਾਨ ਜੀ ਰਾਮ ਦੇ ਭਗਤ ਹੈ, ਉਹਨਾਂ ਦੀ ਬਿਰਾਜਮਾਨ ਮੂਰਤੀ ਹੈਗੀ ਹੈ। ਮੈਨੂੰ ਬੜਾ ਖੁਸ਼ ਹੋਇਆ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੇ ਅਸ਼ਵਨੀ ਸੇਖੜੀ ਜੀ ਹੈ, ਜਿਨ੍ਹਾਂ ਨੇ ਇੱਕ ਵਿਸ਼ਵ ਸਨਾਤਨ ਧਰਮ ਸਭਾ ਬਣਾਈ ਹੈ, ਅਸੀਂ ਉਹਨਾਂ ਦੇ ਨਾਲ ਚੱਲੀਏ, ਉਹਨਾਂ ਦੇ ਨਾਲ ਜਿਹੜਾ ਕੰਧੇ ਨਾਲ ਕੰਧਾ ਮਿਲਾ ਕੇ ਚੱਲੀਏ, ਕਿਉਂਕਿ ਇੱਕ ਉਹਨਾਂ ਨੇ ਜਾਗਰਤ ਲਿਆਉਣੀ ਹੈ।
ਹਿੰਦੂਆਂ ਨੂੰ ਜਗਾਉਣ ਵਾਸਤੇ ਸਨਾਤਨ ਧਰਮ ਜਿਹੜਾ ਬੜਾ ਪੁਰਾਣਾ ਸਾਡਾ ਪ੍ਰਾਚੀਨ ਆ, ਪਰ ਉਹ ਬਿਖਰਿਆ ਆ, ਉਹਨੂੰ ਅਸੀਂ ਇਕੱਠਾ ਕਰਨਾ ਹੈ। ਉਹਨਾਂ ਨੇ ਇੱਕ ਲੜੀ ਦੇ ਵਿੱਚ ਲਿਆਉਣ ਦੀ ਉਹ ਕੋਸ਼ਿਸ਼ ਕਰਨਗੇ ਔਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਕੋਸ਼ਿਸ਼ ਜਿਹੜੀ ਆ ਕਾਮਯਾਬ ਹੋਵੇ। ਅਸੀਂ ਸਾਰੇ ਸਨਾਤਨ ਧਰਮ ਇੱਕ ਮੁੱਠੀ ਹੋ ਕੇ, ਇੱਕ ਪਲੇਟਫਾਰਮ ਖੜ੍ਹੇ ਹੋ ਕੇ ਅਸੀਂ ਆਪਣੇ ਭਾਰਤ ਵਰਸ਼ ਦੇ ਵਿੱਚ ਸਨਾਤਨ ਧਰਮ ਨੂੰ ਉਚਾਈਆਂ 'ਤੇ ਲੈ ਕੇ ਜਾਣ। ਔਰ ਅਸੀਂ ਅਸ਼ਵਨੀ ਸੇਖੜੀ ਦਾ ਪੂਰੇ ਦਿਲ ਦੇ ਨਾਲ, ਪੂਰੇ ਸਾਰੀ ਜਿਹੜੀ ਸਮਾਜ ਹੈ, ਉਹ ਉਹਨਾਂ ਦੇ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਚੱਲੀਏ ਔਰ ਉਹਨਾਂ ਦਾ ਮਾਨ ਸਨਮਾਨ ਵਧਾਈਏ ਔਰ ਉਹ ਆਪਣੇ ਦੇਸ਼ ਭਰ ਦੇ ਵਿੱਚ ਸਨਾਤਨ ਧਰਮ ਦਾ ਨਾਂ ਰੋਸ਼ਨ ਕਰ ਸਕੇ। ਧੰਨਵਾਦ।
ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਦਾਦਾ ਪਰਸ਼ੁਰਾਮ ਜੀ। ਮੇਰਾ ਨਾਮ ਹੈ ਅੰਕਿਤ ਸ਼ਰਮਾ ਟਿੰਕੂ। ਅੱਜ ਸੇਖੜੀ ਸਾਹਿਬ ਆਪਣਾ ਇੰਨਾ ਕੀਮਤੀ ਸਮੇਂ ਨਿਕਾਲ ਕੇ ਇੱਕ ਇਤਿਹਾਸਿਕ ਮੰਦਿਰ ਜੋ ਰਾਮ ਤਲਾਈ ਹੈਗਾ, ਜਿਹਦਾ ਇਤਿਹਾਸ ਭਗਵਾਨ ਸ਼੍ਰੀ ਰਾਮ ਦੇ ਟਾਈਮ ਤੋਂ ਚੱਲਦਾ ਆ ਰਿਹਾ, ਔਰ ਅੱਜ ਨਾਲ ਸੇਖੜੀ ਸਾਹਿਬ ਨੂੰ ਇਹ ਵੀ ਦੱਸਿਆ ਗਿਆ ਕਿ ਇਹ ਮੰਦਿਰ ਦੇ ਵਿੱਚ ਜਿਹੜੀ ਸ਼੍ਰੀ ਹਨੂੰਮਾਨ ਜੀ ਦੀ ਮੂਰਤੀ ਹੈ, ਐਸੀਆਂ ਵਿਸ਼ਵ ਦੇ ਵਿੱਚ ਸਿਰਫ ਦੋ ਨੇ, ਜਾਂ ਇੱਕ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਰਾਮ ਤਲਾਈ ਮੰਦਿਰ ਦੇ ਵਿੱਚ ਹੈ ਤੇ ਜਾਂ ਨੇਪਾਲ ਦੇ ਵਿੱਚ ਹੈ। ਔਰ ਮੇਰੇ ਹਿਸਾਬ ਨਾਲ ਜੋ ਸਾਡੇ ਮੰਦਿਰ ਦਾ ਪ੍ਰਯਾਸ ਹੈਗਾ, ਉਹ ਇਹ ਹੈਗਾ ਕਿ ਇਸ ਇਤਿਹਾਸ ਦੇ ਬਾਰੇ ਜਾਣਕਾਰੀ ਸਾਰੀ ਦੁਨੀਆ ਨੂੰ ਹੋਣੀ ਚਾਹੀਦੀ ਹੈ। ਇੱਥੇ ਭਗਵਾਨ ਸ਼੍ਰੀ ਰਾਮ ਜਦੋਂ ਆਏ, ਉਦੋਂ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ ਇੱਥੇ ਰਾਮ ਤੀਰਥ ਜਾਣ ਤੋਂ ਪਹਿਲਾਂ। ਤੇ ਮੇਰੇ ਹਿਸਾਬ ਨਾਲ ਜੋ ਇਹ ਪ੍ਰਯਾਸ ਚੱਲ ਰਿਹਾ, ਜੋ ਮੰਦਿਰ ਕਮੇਟੀਆਂ ਨੂੰ ਜੋੜਨ ਦਾ ਪ੍ਰਯਾਸ ਚੱਲ ਰਿਹਾ, ਇਹ ਪ੍ਰਭੂ ਕਿਰਪਾ ਨਾਲ ਹੀ ਚੱਲ ਰਿਹਾ ਔਰ ਪ੍ਰਭੂ ਚਾਹਣਗੇ ਤੇ ਬਹੁਤ ਵਧੀਆ ਹੋਏਗਾ ਔਰ ਆਪਣਾ ਸਨਾਤਨੀ ਜਿੰਨੇ ਪੰਜਾਬ 'ਚ ਹੈਗੇ, ਉਹਨਾਂ ਵਾਸਤੇ ਬਹੁਤ ਜ਼ਿਆਦਾ ਉਤਥਾਨ ਹੋਏਗਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਦਾਦਾ ਪਰਸ਼ੁਰਾਮ ਜੀ।